ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਮਾਰਨਿੰਗ ਦਾ ਪੌਣੇ ਛੇ ਦਾ, ਪੰਜ ਚਾਲੀ ਹੋ ਗਏ ਤੇ ਮੈਂ ਇੱਧਰ ਰੱਖੀ ਹੋਈ ਨਿੰਮੇ ਬਾਈ ਦੀ ਚਾਹ। ਪਹਿਲਾਂ ਮੈਂ ਦਵਿੰਦਰ ਨੂੰ ਚਾਹ ਕਰਕੇ ਦੇ ਕੇ ਆਈ ਹਾਂ, ਹੁਣ ਨਿੰਮੇ ਬਾਈ ਦੀ ਚਾਹ ਕਰ ਰਹੀ, ਉਹਨੇ ਖੇਤ ਜਾਣਾ, ਜਲਦੀ ਆ ਗਈ ਅੱਜ। ਤੇ ਉਸ ਤੋਂ ਬਾਅਦ ਫਿਰ ਮੈਂ ਆਪਣੀ ਗ੍ਰੀਨ ਟੀ ਬਣਾ ਕੇ ਪੀਣੀ ਆ। ਅੱਜ ਥੋੜ੍ਹਾ ਜਿਹਾ ਅਸੀਂ ਜਲਦੀ ਉੱਠ ਗਏ ਸੀ, ਫਿਰ ਮੈਂ ਅੱਧਾ ਘੰਟਾ ਵਿਹੜੇ 'ਚ ਵਾਕ ਕਰਕੇ ਆਈ ਹਾਂ। ਪੰਜ ਤੋਂ ਸਾਢੇ ਪੰਜ ਅੱਧਾ ਘੰਟਾ ਵਾਕ ਕਰਕੇ ਆਈ ਹਾਂ, ਪਲਾਂਟਸ ਨੂੰ ਪਾਣੀ ਦੇ ਕੇ ਆਈ ਹਾਂ। ਹਾਂਜੀ, ਪਲਾਂਟਸ ਨੂੰ ਪਾਣੀ ਦੇ ਕੇ ਆਈ ਹਾਂ ਕਿਉਂਕਿ ਕੱਲ੍ਹ ਅਸੀਂ ਘਰੇ ਨਹੀਂ ਸੀ, ਪਲਾਂਟਸ ਨੂੰ ਪਾਣੀ ਦਿੱਤਾ ਨਹੀਂ ਗਿਆ। ਫਿਰ ਮੈਂ ਹੁਣ ਪਲਾਂਟਸ ਦੇ ਕੇ ਆਈ, ਗਰਮੀ ਬਹੁਤ ਜ਼ਿਆਦਾ ਪਲਾਂਟ। ਤੇ ਇੱਧਰ ਚਣੇ ਉਬਲੇ ਪਏ ਨੇ, ਕਾਲੇ ਚਣੇ। ਮੈਂ ਸਵੇਰੇ ਜੋ ਉੱਠੀ ਸੀ ਉਦੋਂ ਹੀ ਰੱਖਤਾ ਸੀ, ਗੈਸ ਔਨ ਕਰਤਾ ਸੀ, ਬੋਇਲ ਕਰਨੇ ਰੱਖਤੇ ਸੀ, ਚਣੇ ਉਬਲੇ ਪਏ ਨੇ। ਐਂਡ ਇੱਧਰ ਮਸਾਲਾ ਪੀਸਿਆ ਪਿਆ, ਬਸ ਮੈਂ ਆਪਦਾ ਪਾਣੀ ਤਾਂ ਨਹੀਂ ਪੀ ਲਾਂ, ਤਾਂ ਸਵੇਰੇ ਇੱਕ ਵਾਰ ਪੀ ਲਿਆ ਸੀ ਪਾਣੀ। ਮਸਾਲਾ ਗ੍ਰਾਈਂਡ ਕਰਕੇ ਰੱਖਤਾ, ਫਿਰ ਮੈਂ ਸਬਜ਼ੀ ਨੂੰ ਤੜਕਾ ਲਗਾ ਕੇ ਪਾਣੀ ਰੱਖ ਦੂੰਗੀ। ਮੈਂ ਆਪਣਾ ਦੇਖ ਲਾ, ਅੱਜ ਮੇਰਾ ਗ੍ਰੀਨ ਟੀ ਪੀਣ ਨੂੰ ਜੀ ਨਹੀਂ ਕਰ ਰਿਹਾ, ਇੰਝ ਹੀ ਕਰ ਰਿਹਾ ਵੀ ਪਾਣੀ ਪੀ ਲਾ। ਤੇ ਵਾਕ ਕਰਕੇ ਨਾ ਪਾਣੀ ਦੀ ਪਿਆਸ ਲੱਗ ਜਾਂਦੀ, ਪਾਣੀ ਸੁੱਟਣਾ ਅੰਦਰ। ਬਿਸਕਿਟਸ ਡੱਬੇ ਵਿੱਚ ਪਾਉਣੇ ਨੇ, ਕੱਲ੍ਹ ਦਵਿੰਦਰ ਲੈ ਕੇ ਆਏ ਸੀ ਬਿਸਕਿਟ, ਤੇ ਡੱਬੇ ਵਿੱਚ ਪਾਉਣੇ ਨੇ, ਇੱਕ ਦੋ ਪੈਕਟ ਹਲੇ ਹੋਰ ਪਏ ਨੇ ਉੱਥੇ। ਤੇ ਮੈਂ ਹੁਣ ਸੋਚਿਆ ਚਲੋ ਕਿਚਨ 'ਚ ਤਾਂ ਮੈਂ ਖੜ੍ਹੀ ਹਾਂ, ਕੰਮ ਕਰਨੇ ਨੇ, ਸਬਜ਼ੀ ਵੀ ਬਣਾਉਣੀ ਆ। ਤੇ ਫਿਰ ਮੈਨੂੰ ਐਂ ਹੁੰਦਾ ਇਕੱਲਾ ਸਬਜ਼ੀ ਦੇ ਮੈਂ ਸਿਰਹਾਣੇ ਨਾ ਖੜ੍ਹੀ ਰਵਾਂ, ਵੀ ਨਾਲ ਦੀ ਨਾਲ ਸਾਈਡ ਬਾਏ ਸਾਈਡ ਹੋਰ ਕੰਮ ਵੀ ਕਰਾਂ, ਹੋਰ ਕੰਮਾਂ ਨੂੰ ਵੀ ਮੇਰਾ ਹੱਥ ਪਵੇ, ਵੀ ਜ਼ਿਆਦਾ ਤੋਂ ਜ਼ਿਆਦਾ ਕੰਮ ਮੈਂ ਕਰ ਸਕਾਂ। ਜਦੋਂ ਕਿਚਨ 'ਚ ਮੈਂ ਕੁਕਿੰਗ ਕਰਦੀ ਹਾਂ, ਫਿਰ ਮੈਨੂੰ ਐਂ ਹੁੰਦਾ ਕੁਕਿੰਗ ਦੇ ਨਾਲ ਨਾਲ ਸਾਈਡ ਸਾਈਡ 'ਤੇ ਹੋਰ ਕੰਮ ਲੈ ਲਾਂ, ਕੋਈ ਨੂਣਦਾਨੀ 'ਚ ਕੋਈ ਨਮਕ ਮਿਰਚ ਮਸਾਲਾ ਭਰਨਾ, ਕੋਈ ਚਾਹ ਪੱਤੀ ਚੀਨੀ ਭਰਨ ਵਾਲੀ ਪਈ ਡੱਬਿਆਂ 'ਚ ਮੈਂ ਬਿਸਕਿਟਸ ਮੈਂ ਪਾ ਰਹੀ ਹਾਂ, ਜਾਂ ਕੋਈ ਵੀ ਡੱਬਾ ਖਾਲੀ ਕਰਨਾ, ਕੋਈ ਵਾਸ਼ ਲਈ ਕੱਢਣਾ। ਇਸ ਤਰ੍ਹਾਂ ਸਾਈਡ ਬਾਏ ਸਾਈਡ ਕੰਮ ਕਾਫੀ ਸਾਰੇ ਹੋ ਜਾਣ ਤਾਂ ਵਧੀਆ ਲੱਗਦਾ ਆਪ ਨੂੰ ਵੀ, ਇੰਨੇ ਸਾਰੇ ਕੰਮ ਹੋ ਗਏ ਅਤੇ ਆਪਣਾ ਗੈਸ ਸਿਰਹਾਣੇ ਖੜ੍ਹ ਕੇ ਟਾਈਮ ਵੀ ਨਹੀਂ ਵੇਸਟ ਜਾਂਦਾ। ਸੋ ਮੈਂ ਵੀ ਬਿਸਕਿਟ ਸਾਰਾ ਡੱਬਾ ਕਰ ਲਿਆ ਰੀਫਿਲ ਅਤੇ ਬਾਕੀ ਬਿਸਕਿਟ ਪੈਕਟ 'ਚ ਬੰਦ ਕਰ ਦਾਂਗੀ।
ਜੇ ਤੁਸੀਂ ਕੋਈ ਆਇਲ ਡਿਸਪੈਂਸਰ ਦੇਖ ਰਹੇ ਹੋ ਨਾ, ਤਾਂ ਆਹ ਵਾਲਾ ਆਇਲ ਡਿਸਪੈਂਸਰ ਬਹੁਤ ਜ਼ਿਆਦਾ ਵਧੀਆ ਹੈਗਾ। ਇਹਦੀ ਸ਼ੇਪ ਵਧੀਆ, ਉੱਪਰੋਂ ਇਹਦਾ ਸਲਾਂਟਿੰਗ ਸ਼ੇਪ ਆ ਪਿੱਛੇ ਨੂੰ, ਉੱਪਰੋਂ ਇਹਦਾ ਇਹਦਾ ਲਿਡ ਖੁੱਲ ਜਾਂਦਾ ਤੇ ਅੰਦਰ ਆਹ ਨੋਜ਼ਲ ਦਿੱਤੀ ਹੋਈ ਹੈ ਆਇਲ ਪਾਉਣ ਨੂੰ। ਜੇ ਕੋਈ ਆਇਲ ਐਕਸਟਰਾ ਬਚ ਜਾਂਦਾ ਜਿਹੜਾ ਸਾਈਡ ਤੇ ਗਿਰਦਾ, ਉਹ ਪਿੱਛੇ ਆ ਕੇ ਹੋਲ ਆ ਇੱਕ ਪਿੱਛੇ ਆ ਦੇਖੋ, ਇਹਦੇ ਵਿੱਚ ਆ ਕੇ ਨੀਚੇ ਚਲਾ ਜਾਂਦਾ, ਬਾਹਰ ਨਹੀਂ ਬਿਲਕੁਲ ਵੀ ਫੈਲਦਾ ਹੈਗਾ ਆਇਲ। ਇਹ ਬਹੁਤ ਵਧੀਆ, ਮੈਂ ਫਸਟ ਟਾਈਮ ਹੀ ਇਹ ਆਇਲ ਡਿਸਪੈਂਸਰ ਲਿਆ ਸੀ, ਇਹ ਤੋਂ ਪਹਿਲਾਂ ਆਇਲ ਡਿਸਪੈਂਸਰ ਮੈਂ ਕਦੇ ਯੂਜ਼ ਨਹੀਂ ਕੀਤਾ ਤੇ ਬਹੁਤ ਵਧੀਆ ਨਿਕਲਿਆ। ਪਹਿਲਾਂ ਮੈਂ ਰਿਫਾਈਨਡ ਆਇਲ ਫਿਲ ਕਰ ਲਿਆ ਇਹਦੇ ਵਿੱਚ, ਫਿਰ ਮੈਂ ਸੋਚਿਆ ਰਿਫਾਈਨਡ ਆਇਲ ਅਸੀਂ ਯੂਜ਼ ਤਾਂ ਕਰਦੇ ਨਹੀਂਗੇ, ਫਿਰ ਮੈਂ ਹੁਣ ਸਰ੍ਹੋਂ ਦਾ ਤੇਲ ਪਾ ਕੇ ਰੱਖ ਲੈਂਦੇ, ਜਿਹੜਾ ਕੋਈ ਮਟੀਰੀਅਲ ਤੇਲ ਹੁੰਦਾ ਜਿਹਦਾ ਆਪਾਂ ਯੂਜ਼ ਕਰਦੇ ਪਕੌੜਿਆਂ ਵਾਸਤੇ, ਉਹ ਪਾ ਕੇ ਰੱਖ ਲੈਂਦੀ ਹਾਂ ਫਿਰ ਮੈਂ, ਕਿਉਂਕਿ ਸਰ੍ਹੋਂ ਦਾ ਤੇਲ ਅਸੀਂ ਜ਼ਿਆਦਾ ਯੂਜ਼ ਕਰਦੇ, ਦੇਸੀ ਘਿਓ ਪਾਉਂਦੇ ਉਹ ਜ਼ਿਆਦਾ ਹੀ ਉਹਦਾ ਚਾਹੇ ਜੰਮਦਾ ਤਾਂ ਨਹੀਂ ਗਰਮੀ 'ਚ, ਪਰ ਗਾੜਾ ਜਿਹਾ ਹੋ ਜਾਂਦਾ, ਇਸ ਲਈ ਮੈਂ ਸਰ੍ਹੋਂ ਦਾ ਤੇਲ ਪਾਇਆ ਹੋਇਆ। ਅਤੇ ਆਇਲ ਸਾਰਾ ਸਾਈਡ 'ਤੇ ਜਿਹੜਾ ਕੋਈ ਗਿਰਦਾ ਦੇਖੋ ਇੱਦਾਂ ਦੀ ਸ਼ੇਪ ਆ, ਸਾਈਡ 'ਤੇ ਇੱਕ ਅੱਧਾ ਡਰੋਪ ਗਿਰਦਾ ਸਾਰਾ ਇਹਦੇ ਵਿੱਚ ਚਲਾ ਜਾਂਦਾ ਪਿੱਛੇ, ਬਾਹਰ ਨਹੀਂ ਬਿਲਕੁਲ ਵੀ ਆਉਂਦਾ, ਬਾਹਰੋਂ ਬਿਲਕੁਲ ਵੀ ਇਹ ਗੰਦਾ ਨਹੀਂ ਹੈਗਾ ਬਿਲਕੁਲ ਵੀ। ਅੱਛਾ ਲੱਗਿਆ ਮੈਨੂੰ ਇਹ ਜੇ ਪੀ ਬ੍ਰੈਂਡ ਦਾ।
ਜੇ ਪੀ ਆਇਲ ਕਰਕੇ ਦਿਖ ਨਹੀਂ ਜੇ ਪੀ ਦਾ, ਜੇ ਪੀ ਪਲੱਸ ਕੱਚ ਦਾ ਬਹੁਤ ਵਧੀਆ। ਬਾਕੀ ਇਹਦਾ ਜਿਹੜਾ ਆਹ ਉੱਪਰੋਂ ਢੱਕਣਾ ਸਾਰਾ ਖੁੱਲ੍ਹ ਜਾਂਦਾ ਤੇ ਸਾਫ਼ ਕਰਨਾ ਵੀ ਈਜ਼ੀ ਆ। ਦੇਖੋ, ਸਾਫ਼ ਕਰਨਾ ਵੀ ਅੰਦਰੋਂ ਬਹੁਤ ਸੌਖਾ। ਜਿਹੜੇ ਬੋਟਲਸ ਹੁੰਦੀਆਂ ਨੇ, ਉਹ ਸਾਫ਼ ਕਰਨੀਆਂ ਔਖੀਆਂ ਹੁੰਦੀਆਂ ਨੇ। ਤੇ ਇਹਦਾ ਫੜਨ ਨੂੰ ਹੈਂਡਲ ਵੀ ਦਿੱਤਾ ਹੋਇਆ ਵੀ ਇਹ ਨਹੀਂ ਹੈਗਾ ਜੇ ਆਪਾਂ ਇੱਥੋਂ ਫੜਾਂਗੇ ਤਾਂ ਆਪਣਾ ਹੱਥ ਫਿਸਲੂਗਾ। ਤੇ ਸਾਰਾ ਮੈਨੂੰ ਅੱਛਾ ਲੱਗਿਆ ਵੈਸੇ, ਆਲ ਓਵਰ ਵਧੀਆ ਲੱਗਿਆ ਇਹ। ਸਬਜ਼ੀ ਬਣ ਰਹੀ ਚਣਿਆਂ ਦੀ, ਮੈਂ ਥੋੜ੍ਹੀ ਦੇਰ ਲਈ ਚਿਮਨੀ ਬੰਦ ਕਰਤੀ ਸੀਗੀ, ਮੈਂ ਕਿਹਾ ਫਿਰ ਤੁਹਾਨੂੰ ਆਵਾਜ਼ ਨਹੀਂ ਸੁਣਨੀ।
ਹੁਣ ਮੈਂ ਆਪਣੇ ਲਈ ਬਣਾ ਰਹੀ ਹਾਂ ਓਟਸ ਬ੍ਰੇਕਫਾਸਟ ਲਈ। ਕਈ ਭੈਣਾਂ ਦੇ ਕਮੈਂਟ ਆਏ ਤੁਸੀਂ ਕਿਵੇਂ ਬਣਾਉਂਦੇ ਹੁੰਦੇ ਹੋ ਓਟਸ ਲਈ। ਮੈਂ ਲੈ ਲਿਆ ਦੁੱਧ, ਅੱਧਾ ਦੁੱਧ ਅੱਧਾ ਪਾਣੀ, ਕੜਛੀ ਡੇਢ ਕੜਛੀ ਓਟਸ ਲੈ ਲਏ ਜਿੰਨੇ ਆਪਾਂ ਖਾਣਾ। ਉਹਦੇ ਵਿੱਚ ਪੰਜ ਸੱਤ ਬਦਾਮ ਕੁੱਟ ਕੇ ਪਾਤੇ, ਅੱਧਾ ਚਮਚ ਪਾਤਾ ਚੀਆ ਸੀਡਸ ਦਾ। ਦੁੱਧ 'ਚ ਉਬਾਲ ਆ 'ਚ ਮੈਂ ਗੈਸ ਬੰਦ ਕਰਤਾ। ਇਹ ਸਾਰਾ ਕੁਛ ਮਿਕਸ ਕਰਕੇ ਆਪਾਂ ਰੱਖ ਦਾਂਗੇ, ਮਿਕਸ ਕਰਕੇ ਢੱਕ ਕੇ ਰੱਖ ਦਾਂਗੇ ਪੰਦਰਾਂ ਵੀਹ ਮਿੰਟ ਲਈ, ਵੱਧ ਤੋਂ ਵੱਧ ਅੱਧੇ ਘੰਟੇ ਲਈ ਮੈਂ ਰੱਖਦੀ ਹੁੰਦੀ ਹਾਂ। ਇੰਨੇ ਸਾਈਡ ਬਾਏ ਸਾਈਡ ਹੋਰ ਕੰਮ ਹੋ ਜਾਂਦੇ ਨੇ। ਤੇ ਇਹਨੂੰ ਢੱਕ ਕੇ ਰੱਖ ਦਾਂਗੇ। ਜਦੋਂ ਆਪਾਂ ਓਟਸ ਖਾਣੇ ਨੇ ਤਾਂ ਇਹਦੇ ਵਿੱਚ ਆਪਾਂ ਮਿੱਠਾ ਹਨੀ ਵੀ ਪਾ ਸਕਦੇ ਹਾਂ, ਸ਼ੱਕਰ ਵੀ ਪਾ ਸਕਦੇ ਹਾਂ, ਤੁਸੀਂ ਬਿਨਾਂ ਸ਼ੱਕਰ ਤੋਂ ਵੀ ਖਾ ਸਕਦੇ ਹੋ।
ਟਾਈਮ ਹੋ ਗਿਆ ਪੌਣੇ ਸੱਤ ਦਾ। ਹੁਣ ਮੈਂ ਕਰ ਰਹੀ ਹਾਂ ਆਪਣਾ ਬ੍ਰੇਕਫਾਸਟ। ਬਸ ਹੁਣ ਉੱਪਰ ਮੈਂ ਫਰੂਟਸ ਨਹੀਂ ਪਾਏ ਹੈਗੇ। ਜੇ ਤੁਸੀਂ ਫਰੂਟਸ ਖਾਣਾ, ਫਰੂਟਸ ਉੱਪਰ ਪਾ ਲਓ, ਮੈਂ ਪਾਉਣੀ ਹੁੰਦੀ। ਵੈਸੇ ਅੱਜ ਮੈਂ ਸਵੇਰੇ ਅੱਧਾ ਐਪਲ ਖਾ ਲਿਆ, ਉੱਠੇ ਜਲਦੀ ਨਾ ਅੱਜ ਵਾਕ ਕਰਨ, ਵਾਕ ਕਰੀ ਸੀ ਵਿਹੜੇ ਵਿੱਚ, ਉਦੋਂ ਮੈਂ ਅੱਧਾ ਐਪਲ ਖਾ ਲਿਆ ਤੇ ਹੁਣ ਮੇਰਾ ਫਰੂਟ ਖਾਣ ਨੂੰ ਦਿਲ ਨਹੀਂ ਕਰ ਰਿਹਾ। ਬਨਾਨਾ ਹੈ ਨਹੀਂ, ਨਹੀਂ ਥੋੜ੍ਹਾ ਚੇਂਜ ਹੋ ਜਾਂਦਾ, ਇਸ ਕਰਕੇ ਮੈਂ ਫਰੂਟ ਉੱਪਰ ਕੁਛ ਨਹੀਂ ਪਾਇਆ। ਬਸ ਇਹਦੇ ਵਿੱਚ ਹਨੀ ਪਾ ਲਿਆ ਤੇ ਬਾਕੀ ਚੀਆ ਸੀਡਸ ਨੇ, ਬਦਾਮ ਨੇ। ਕਈ ਵਾਰ ਮੈਂ ਪੰਪਕਿਨ ਸੀਡਸ ਪਾ ਲੈਂਦੀ, ਅੱਜ ਮੈਂ ਉਹ ਵੀ ਨਹੀਂ ਪਾਏ ਹੈਗੇ। ਅੱਛਾ ਲੱਗਦਾ ਇਸ ਤਰ੍ਹਾਂ ਵੀ, ਟੇਸਟੀ ਲੱਗਦਾ ਬਹੁਤ ਜ਼ਿਆਦਾ। ਬਾਕੀ ਤੁਹਾਡੇ 'ਤੇ ਡਿਪੈਂਡ ਹੈ, ਤੁਸੀਂ ਕੋਈ ਵੀ ਫਰੂਟ ਇਹਦੇ ਵਿੱਚ ਐਡ ਕਰ ਸਕਦੇ ਹੋ, ਸੀਡਸ ਐਡ ਕਰ ਸਕਦੇ ਹੋ, ਨਟਸ ਐਡ ਕਰ ਸਕਦੇ ਹੋ, ਬਹੁਤ ਸਾਰੇ ਆਪਸ਼ਨਸ ਹੁੰਦੀਆਂ ਨੇ। ਔਰ ਰਾਤ ਨੂੰ ਵੀ ਇਹਨੂੰ ਠੰਡੇ ਦੁੱਧ 'ਚ ਸੋਕ ਕਰਕੇ ਫਰਿੱਜ ਵਿੱਚ ਰੱਖ ਸਕਦੇ ਹੋ। ਮੈਂ ਰਾਤ ਨੂੰ ਸੋਕ ਨਹੀਂ, ਮੈਨੂੰ ਠੰਡੇ ਨਹੀਂ ਸਵਾਦ ਲੱਗਦੇ ਫਰਿੱਜ ਵਾਲੇ ਨਹੀਂ, ਮੈਂ ਹੁੰਦਾ ਕੋਸੇ ਜਿਹੇ ਨਿੱਘੇ ਜਿਹੇ ਖਾਵਾਂ, ਠੰਡੇ ਨਹੀਂ ਮੈਨੂੰ ਵਧੀਆ ਲੱਗਦੇ ਹੈਗੇ। ਬਾਕੀ ਆਪਦੀ ਆਪਦੀ ਚੋਇਸ ਹੁੰਦੀ ਹਰ ਇੱਕ ਦੀ। ਇੱਧਰ ਬਣ ਗਈ ਚਣਿਆਂ ਦੀ ਸਬਜ਼ੀ, ਵਿੱਚ ਮੇਥੀ ਵੀ ਪਾਤੀ ਮੈਂ। ਮੈਂ ਕੁੱਕਰ 'ਚੋਂ ਨਾ ਉਹਨਾਂ ਨੂੰ ਡੋਂਗੇ 'ਚ ਕੱਢ ਦਿੰਦਾ, ਕਿਉਂਕਿ ਕੁੱਕਰ ਮੈਂ ਧੋ ਦਾ ਬਹੁਤ ਗੰਦਾ ਜਿਹਾ ਲੱਗ ਰਿਹਾ, ਛਿੱਟੇ ਪਏ ਪਏ ਨੇ ਬਾਹਰ। ਇਹ ਚਣੇ ਮੈਂ ਥੋੜ੍ਹੇ ਜਿਹੇ ਰੱਖ ਲਏ, ਇਹ ਮੈਂ ਸਟੀਮ ਆ ਗਈ ਕੈਮਰੇ ਅੱਗੇ। ਇਹ ਚਣੇ ਮੈਂ ਫਰੀਜ਼ ਕਰੂੰਗੀ, ਫਰੀਜ਼ਰ 'ਚ ਰੱਖ ਦੂੰਗੀ, ਠੰਡੇ ਹੋ ਗਏ ਅੱਛੀ ਤਰ੍ਹਾਂ। ਇੱਧਰ ਗਰਮ ਹੋ ਰਿਹਾ ਘਿਓ, ਘਿਓ ਬਣ ਰਿਹਾ ਦੋ ਭਾਂਡਿਆਂ ਵਿੱਚ, ਉਧਰ ਬੋਇਲ ਹੋ ਰਿਹਾ ਦੁੱਧ। ਤੇ ਮੈਂ ਕਿਹਾ ਘਿਓ ਦਾ ਕੰਮ ਵੀ ਹੁਣ ਕਰਦਾ, ਫਿਰ ਸ਼ਾਮ ਨੂੰ ਮੈਂ ਦੇਖਦੀ ਕਿਚਨ ਸਾਫ਼ ਕਰੂੰ। ਸ਼ਾਮ ਨੂੰ ਕੋਈ ਐਕਸਟਰਾ ਕੰਮ ਹੋਰ ਨਹੀਂ ਮੈਂ ਲੈਂਦੀ, ਜਿੰਨੇ ਵੀ ਕੋਈ ਐਕਸਟਰਾ ਕੰਮ ਨੇ ਹੁਣ ਵੱਧ ਤੋਂ ਵੱਧ ਖਤਮ ਕਰਕੇ ਰੱਖਦਾ।
ਫਰਿੱਜ ਦੇ ਹੈਂਡਲਸ 'ਤੇ ਕਵਰ ਨਾ ਮੈਂ ਆਹ ਵਾਲੇ ਲੈ ਕੇ ਆਈ ਸੀ, ਸੋਚਿਆ ਤੁਹਾਨੂੰ ਦਿਖਾਈ ਨਹੀਂ ਦਿਖਾਦਾ। ਕਵਰ ਨਾ ਛੋਟੇ ਨੇ, ਵੱਡੇ ਮਿਲਦੇ ਨਹੀਂ। ਮੈਂ ਪਹਿਲਾਂ ਵੀ ਲੈ ਕੇ ਦੇਖੇ ਸੀਗੇ, ਵੱਡਾ ਸਾਈਜ਼ ਹੀ ਨਹੀਂ ਆਉਂਦਾ ਕਵਰਸ ਦਾ। ਹੈਂਡਲ ਫਰਿੱਜ ਦੇ ਵੱਡੇ ਹੁੰਦੇ ਨੇ, ਜਾਂ ਤਾਂ ਆਪਾਂ ਇੱਕ ਹੈਂਡਲ 'ਤੇ ਫਿਰ ਦੋ ਵੀ ਨਹੀਂ ਲੱਗਦੇ ਹੈਗੇ।
ਦੇਖਣ ਨੂੰ ਬਹੁਤ ਸੋਹਣੇ ਨੇ, ਬਹੁਤ ਕਿਊਟ ਜਿਹੇ ਡਿਜ਼ਾਈਨ ਆ, ਪਰ ਛੋਟਾ ਸਾਈਜ਼ ਹੈ। ਅਤੇ ਹੁਣ ਮੈਂ ਲੱਗ ਗਈ ਸੀ ਕੱਪੜੇ ਪ੍ਰੈਸ ਕਰਨ। ਮੇਰਾ ਕਿਚਨ ਦਾ ਸਾਰਾ ਕੰਮ ਹੋ ਗਿਆ ਸੀ। ਮੈਂ ਕੱਪੜੇ ਨਾ ਧੋਤੇ ਸੀ ਕੱਲ੍ਹ, ਇੱਕ ਦਿਨ ਪਹਿਲਾਂ ਦੇ ਪਏ ਸੀਗੇ। ਅਸੀਂ ਉਸ ਦਿਨ ਕਿਤੇ ਚਲੇ ਗਏ, ਮੇਰਾ ਟਾਈਮ ਨਹੀਂ ਲੱਗਿਆ ਹੈਗਾ ਪ੍ਰੈਸ ਕਰਨ ਦਾ। ਫਿਰ ਮੈਂ ਸੋਚਿਆ ਚਲੋ ਕੱਪੜੇ ਵੀ ਪ੍ਰੈਸ ਹੁਣ ਹੀ ਕਰਦਾ, ਕਾਫੀ ਸਾਰੇ ਕੱਪੜੇ ਸੀਗੇ, ਤਾਂ ਕੱਪੜੇ ਪ੍ਰੈਸ ਕਰਨ ਲੱਗ ਗਈ। ਅਤੇ ਕੱਪੜੇ ਪ੍ਰੈਸ ਕਰਦੇ ਕਰਦੇ ਮੈਂ ਸੋਚ ਰਹੀ ਸੀਗੀ ਵੀ ਜੇ ਸ਼ਹਿਰ 'ਚ ਰਹਿੰਦੇ ਹੁੰਦੇ ਨਾ, ਮੇਰੇ ਕੋਲ ਆਪਸ਼ਨ ਹੁੰਦੀ ਵੀ ਮੈਂ ਬਾਹਰੋਂ ਪ੍ਰੈਸ ਕਰਾ ਸਕਦੀ ਹਾਂ, ਅਤੇ ਪਿੰਡ 'ਚ ਰਹਿੰਦੇ ਹੋਏ ਆਪਸ਼ਨ ਹੀ ਨਹੀਂ ਹੈਗੀ। ਜਦੋਂ ਇੱਕ ਵਾਰ ਕੱਪੜੇ ਪ੍ਰੈਸ ਕਰਨਾ ਸ਼ੁਰੂ ਕਰਦੇ ਹਾਂ, ਬਹੁਤ ਹੀ ਔਖਾ ਲੱਗਦਾ ਵੀ ਹਾਏ ਗਰਮੀ, ਹਾਏ ਇੰਨੇ ਜ਼ਿਆਦਾ ਕੱਪੜੇ ਹੈ ਨਾ, ਉਦੋਂ ਔਖਾ ਲੱਗਦਾ। ਪਰ ਜਦੋਂ ਪ੍ਰੈਸ ਹੋ ਜਾਂਦੇ ਨੇ, ਫਿਰ ਮੈਂ ਸੋਚਦੀ ਗਗਨਦੀਪ ਤੂੰ ਤਾਂ ਇੰਨੇ ਪੈਸੇ ਬਚਾ ਲਏ ਪ੍ਰੈਸ ਕਰਕੇ। ਫਿਰ ਖੁਸ਼ੀ ਹੁੰਦੀ ਵੀ ਇੰਨੇ ਪੈਸੇ ਬਚਾ ਲਏ, ਸ਼ਹਿਰ 'ਚ ਹੋਈ ਤਾਂ ਇੰਨੇ ਮੈਂ ਲਾ ਦੇਣੇ ਸੀਗੇ, ਹੈ ਨਾ। ਅਤੇ ਕਈ ਵਾਰ ਮੈਂ ਸੋਚਦੀ ਹੁੰਦੀ ਵੀ ਪਿੰਡ 'ਚ ਰਹਿਣ ਦੇ ਫਾਇਦੇ ਵੀ ਹੈਗੇ ਨੇ, ਬਹੁਤ ਸਾਰੇ ਪੈਸੇ ਵੀ ਆਪਾਂ ਬਚਾ ਸਕਦੇ ਹਾਂ। ਜਿਵੇਂ ਜੇ ਮੇਰੇ ਕੋਲ ਫੈਸਿਲਿਟੀ ਹੁੰਦੀ ਹੈ ਨਾ ਧੋਬੀ ਦੀ ਕਰਾਉਣ ਦੀ, ਫਿਰ ਮੈਂ ਮੈਂ ਵੀ ਧੋਬੀ ਤੋਂ ਕਰਾਉਂਦੀ। ਮੈਂ ਕਿਉਂ ਹਰ ਵਾਰ ਆਪ ਹੀ ਕਰਦੇ, ਕਦੇ ਕਦੇ ਆਪਾਂ ਮੋਸਟਲੀ ਧੋਬੀ ਤੋਂ ਹੀ ਕਰਵਾਉਂਦੇ। ਅਤੇ ਜਿਵੇਂ ਸ਼ਹਿਰ 'ਚ ਕੋਈ ਗੈਸਟ ਆ ਜਾਣ ਜਾਂ ਆਪਣਾ ਦਿਲ ਕਰੇ, ਆਪਾਂ ਫਟਾਫਟ ਭੱਜ ਕੇ ਫਾਸਟ ਫੂਡ ਲਿਆਉਂਦੇ ਹਾਂ ਬਾਹਰੋਂ, ਫੂਡ ਔਡਰ ਕਰ ਲੈਂਦੇ ਹਾਂ, ਬਾਹਰ ਖਾਣ ਚਲੇ ਜਾਂਦੇ। ਪਿੰਡਾਂ 'ਚ ਇੱਦਾਂ ਆਪਾਂ ਛੇਤੀ ਛੇਤੀ ਕੋਈ ਚੀਜ਼ ਲਿਆ ਨਹੀਂ ਸਕਦੇ ਹੈਗੇ ਬਾਜ਼ਾਰ 'ਚੋਂ। ਇੱਕ ਟਾਈਮ ਆਪਾਂ ਨੂੰ ਜ਼ਰੂਰ ਘੋਲ ਹੁੰਦੇ ਵੀ ਹੁਣ ਸ਼ਹਿਰ ਕੌਣ ਜਾਊਗਾ। ਮੈਨੂੰ ਲੱਗਦਾ ਪਿੰਡ 'ਚ ਰਹਿਣ ਦੇ ਇਹ ਬਹੁਤ ਸਾਰੇ ਫਾਇਦੇ ਨੇ। ਆਪਾਂ ਨੂੰ ਦੁੱਧ ਫਰੈਸ਼ ਮਿਲ ਜਾਂਦਾ, ਕਿਸੇ ਦੇ ਘਰੋਂ ਬਹੁਤ ਵਧੀਆ ਦੁੱਧ ਮਿਲ ਜਾਂਦਾ, ਸਬਜ਼ੀਆਂ ਤਾਜ਼ੀਆਂ ਮਿਲ ਜਾਂਦੀਆਂ ਨੇਗੀਆਂ, ਅਤੇ ਪਿੰਡ 'ਚ ਤਾਜ਼ੀ ਹਵਾ, ਖੁੱਲ੍ਹੇ ਡੁੱਲੇ ਘਰ ਹੁੰਦੇ ਨੇ। ਪਰ ਇਹ ਹੁੰਦਾ ਕਿ ਪਿੰਡਾਂ 'ਚ ਹਾਂ ਥੋੜ੍ਹੀ ਬਹੁਤੀ ਫੈਸਿਲਿਟੀਜ਼ ਜ਼ਰੂਰ ਸ਼ਹਿਰਾਂ ਨਾਲੋਂ ਘੱਟ ਹੁੰਦੀਆਂ ਨੇ, ਫਰਕ ਤਾਂ ਹੈਗਾ। ਸ਼ਹਿਰ ਆਪਦੀ ਜਗ੍ਹਾ ਨੇ, ਪਿੰਡ ਆਪਦੀ ਜਗ੍ਹਾ ਨੇ। ਬਾਕੀ ਤੁਹਾਡੀ ਕੀ ਸੋਚ ਹੈ, ਤੁਹਾਡੀ ਕੀ ਰਾਏ, ਮੈਨੂੰ ਜ਼ਰੂਰ ਦੱਸਿਓ। ਅਤੇ ਮੈਂ ਵੀ ਇਹੀ ਸੋਚੀ ਜਾ ਰਹੀ ਸੀਗੀ ਵੀ ਕਿਤੇ ਨਾ ਕਿਤੇ ਪੈਸੇ ਵੀ ਬਹੁਤ ਬਚਾ ਪਾਉਂਦੇ ਆਪਾਂ ਪਿੰਡਾਂ 'ਚ ਰਹਿੰਦੇ ਹੋਏ, ਅਤੇ ਸ਼ਹਿਰਾਂ 'ਚ ਪੈਸੇ ਥੋੜ੍ਹਾ ਖਰਚਾ ਵੀ ਜ਼ਿਆਦਾ ਆ ਨਾ, ਸਬਜ਼ੀਆਂ ਵੀ ਮਹਿੰਗੀਆਂ ਮਿਲਦੀਆਂ ਨੇ, ਦੁੱਧ ਵੀ ਮਹਿੰਗਾ ਮਿਲਦਾ ਅਤੇ ਵਧੀਆ ਵੀ ਨਹੀਂ, ਇੰਨਾ ਪਿਓਰ ਵੀ ਨਹੀਂ ਮਿਲਦਾ ਹੋਊਗਾ। ਅਤੇ ਆਪੋ ਆਪਣੀ ਜਗ੍ਹਾ ਨੇ ਵੀ ਪਿੰਡ ਆਪਦੀ ਜਗ੍ਹਾ, ਸ਼ਹਿਰ ਆਪਦੀ ਜਗ੍ਹਾ। ਦਵਿੰਦਰ ਵੀ ਕਹਿੰਦੇ ਕਹਿੰਦੇ ਪਿੰਡਾਂ ਦੀ ਰੀਸ ਕੌਣ ਕਰ ਲੂਗਾ। ਪਿੰਡਾਂ 'ਚ ਹੁੰਦਾ ਖੁੱਲ੍ਹੇ ਡੁੱਲੇ ਘਰ ਨੇ, ਖੁੱਲ੍ਹੇ ਵਿਹੜੇ ਨੇ, ਖੁੱਲ੍ਹਾ ਪਾਣੀ ਆ, ਜਿਵੇਂ ਮਰਜ਼ੀ ਤੁਸੀਂ ਡੋਲੀ ਚੱਲੋ।
ਇੱਕ ਨਾ ਭੈਣ ਨੇ ਮਾਈਕਰੋਫਾਈਬਰ ਟਾਵਲ ਬਾਰੇ ਕਿਹਾ ਸੀ ਮੈਨੂੰ ਦਿਖਾਇਓ, ਉਹ ਕਹਿੰਦੇ ਮੈਨੂੰ ਮਿਲ ਨਹੀਂ ਰਹੇ। ਹੁਣ ਤਾਂ ਹਰ ਸ਼ਹਿਰ 'ਚ ਬਾਜ਼ਾਰ 'ਚ ਆਮ ਹੀ ਮਿਲਦੇ ਨੇ, ਹੈਂਡਲੂਮ ਵਾਲੇ ਵੀ ਮਿਲ ਜਾਂਦੇ ਨੇ ਜਾਂ ਕੋਈ ਹੋਰ ਸ਼ੋਪਸ ਜਿਵੇਂ ਕੋਈ ਪਲਾਸਟਿਕ ਦਾ ਸਮਾਨ ਰੱਖਦਾ ਮਿਲ ਜਾਂਦੇ ਨੇ। ਸਾਡੇ ਤਾਂ ਮਾਨਸਾ ਹੁਣ ਮਿਲਣ ਲੱਗ ਗਏ, ਪਹਿਲਾਂ ਨਹੀਂ ਮਿਲਦੇ ਸੀਗੇ। ਉਦੋਂ ਮੈਂ ਇੱਕ ਵਾਰ ਔਨਲਾਈਨ ਮੰਗਾਏ ਸੀ, ਜੋ ਨਹੀਂ ਮਿਲਦੇ ਸੀ। ਛੇ ਦਾ ਸੈੱਟ ਸੀਗੇ, ਮੈਨੂੰ ਲੱਗਦਾ ਦੋ ਤਿੰਨ ਕਿਚਨ 'ਚ ਹੋਣੇ। ਇਹ ਫਿਫਟੀ ਫਿਫਟੀ ਨੇ ਕੁਆਲਿਟੀ ਇਹਨਾਂ ਦੇ ਮਾਈਕਰੋਫਾਈਬਰ ਵਾਲੀ ਨਹੀਂ ਹੈਗੀ। ਔਨਲਾਈਨ ਆਪਾਂ ਨੂੰ ਇਹੀ ਔਖਾ ਹੁੰਦਾ ਕਿ ਆਪਾਂ ਨੂੰ ਚੀਜ਼ ਦੀ ਕੁਆਲਿਟੀ ਦਾ ਨਹੀਂ ਪਤਾ ਹੁੰਦਾ। ਮੈਂ ਥੋੜ੍ਹੇ ਜਿਹੇ ਵਧੀਆ 'ਚ ਮੰਗਾਈ ਸੀ, ਯਾਨੀ ਕਿ ਬਹੁਤ ਸਸਤੇ ਨਹੀਂ ਮਹਿੰਗੇ ਮੰਗਾਏ ਸੀਗੇ, ਪਰ ਫਿਰ ਵੀ ਇਹਨਾਂ ਦੀ ਕੁਆਲਿਟੀ ਫਿਫਟੀ ਫਿਫਟੀ ਹੈ। ਗਰਮੀਆਂ 'ਚ ਕੰਮ ਕਰ ਜਾਂਦੇ ਨੇ, ਪਰ ਸਰਦੀਆਂ 'ਚ ਇਹ ਭਾਂਡੇ ਸਾਫ਼ ਕਰਨੇ ਨੇ ਨਹੀਂ ਕਰਦੇ, ਪਾਣੀ ਨਹੀਂ ਸੋਖਦੇ ਹੈਗੇ, ਥੋੜ੍ਹਾ ਬਹੁਤ ਥੋੜ੍ਹਾ ਸੋਖਦੇ ਨੇ, ਇਹ ਨਹੀਂ ਜਮਾਂ ਨਹੀਂ ਸੋਖਦੇ, ਫਿਫਟੀ ਫਿਫਟੀ ਜਿਹਾ ਕੰਮ ਕਰਦੇ ਨੇ ਬਸ। ਕੁਛ ਇਸ ਤਰ੍ਹਾਂ ਦੇ ਇਹ ਟੋਵਲ ਨੇ। ਛੇ ਛੇ ਦਾ ਸੈੱਟ ਸੀ, ਦੋ ਦੋ ਕਲਰ ਸੀਗੇ। ਅਤੇ ਇੱਕ ਵਾਰ ਮੈਂ ਲਏ ਸੀ ਦੋ ਆਹ ਵਾਲੇ, ਆਹ ਸੀ ਇੱਕ ਰੈੱਡ ਕਲਰ ਦਾ, ਇਹ 'ਚੋਂ ਮੈਂ ਨਵਾਂ ਹੀ ਪਿਆ, ਪਤਾ ਨਹੀਂ ਮੈਨੂੰ ਲੱਭਿਆ ਨਹੀਂ ਕਿੱਥੇ ਪਿਆ। ਅਤੇ ਇਹ ਮੈਂ ਯੂਜ਼ ਕਰ ਰਹੀ, ਇਹ ਵੀ ਬਹੁਤ ਵਧੀਆ। ਇਹ ਵੀ ਮੈਂ ਲੋਕਲ ਮਾਰਕੀਟ 'ਚੋਂ ਹੀ ਲਈ ਸੀ ਦੋ। ਇਸ ਇਹਦਾ ਸਾਈਜ਼ ਵੱਡਾ, ਇਹ ਆਇਆ ਸੀਗਾ ਫਿਫਟੀ ਪਤਾ ਨਹੀਂ ਸਿਕਸਟੀ ਰੁਪੀਸ ਦਾ ਇੱਕ ਟੋਵਲ ਆਇਆ ਸੀਗਾ, ਸਾਈਜ਼ ਵੱਡਾ। ਇਹ ਵੀ ਮਾਈਕਰੋਫਾਈਬਰ ਬਹੁਤ ਵਧੀਆ। ਮਾਈਕਰੋਫਾਈਬਰ ਉਹ ਹੁੰਦਾ ਜਿਹੜਾ ਪਾਣੀ ਬਹੁਤ ਵਧੀਆ ਤਰੀਕੇ ਨਾਲ ਸੋਕੇ। ਇਹ ਹੋ ਗਏ। ਉਸ ਤੋਂ ਬਾਅਦ ਮੈਂ ਹੁਣ ਮਾਨਸਾ ਤੋਂ ਕੁਛ ਮਹੀਨੇ ਹੋ ਗਏ ਆਹ ਲਿਆਂਦੇ ਸੀ ਦੋ, ਇਹ ਵੀ ਬਹੁਤ ਬਹੁਤ ਵਧੀਆ ਨੇਗੇ।
ਇਹ ਵੀ ਪਤਾ ਨਹੀਂ ਮੈਨੂੰ ਲੱਗਦਾ ਇੱਕ ਸੌ ਵੀਹ ਦੇ ਦੋ ਆਏ ਸੀ, ਪਤਾ ਨਹੀਂ ਸੌ ਦੇ ਦੋ ਆਏ ਸੀ, ਕੁਛ ਆਏ ਸੀਗੇ। ਇਹ ਵੀ ਬਹੁਤ ਬਹੁਤ ਵਧੀਆ ਨੇ। ਇਸ ਕਰਕੇ ਤੁਸੀਂ ਆਪਦੇ ਲੋਕਲ ਸ਼ਹਿਰ 'ਚੋਂ, ਲੋਕਲ ਬਾਜ਼ਾਰ 'ਚੋਂ ਲਓ, ਤੁਹਾਨੂੰ ਚੀਜ਼ ਦੀ ਕੁਆਲਿਟੀ ਦਾ ਦੇਖ ਕੇ ਪਤਾ ਲੱਗ ਜੂ ਵੀ ਕਿਹੋ ਜਿਹੀ। ਔਨਲਾਈਨ ਆਪਾਂ ਨੂੰ ਪਤਾ ਨਹੀਂ ਲੱਗਦਾ, ਆਪਾਂ ਮੰਗਵਾ ਲੈਂਦੇ ਹਾਂ, ਪੈਸੇ ਲਾ ਦਿੰਦੇ, ਪਰ ਕੁਆਲਿਟੀ ਦਾ ਨਹੀਂ ਆਪਾਂ ਨੂੰ ਪਤਾ ਹੁੰਦਾ। ਤੇ ਇੱਕ ਭੈਣ ਨੇ ਕਿਹਾ ਤੁਹਾਡਾ ਦੁਪੱਟਾ ਦਿਖਾਓ, ਮੈਨੂੰ ਦੁਪੱਟਾ ਬਹੁਤ ਸੋਹਣਾ ਲੱਗਿਆ। ਆਹ ਦੁਪੱਟਾ ਜੀ, ਇਹ ਨਾ ਪਿਆ ਪਿਆ ਥੋੜ੍ਹਾ ਕਰੀਮ ਬਣ ਗਿਆ ਹੈ ਤਾਂ ਆਫ ਵਾਈਟ ਦਾ, ਮੈਂ ਵਾਸ਼ ਕਰੂੰਗੀ। ਉਦੋਂ ਮੈਂ ਹੀ ਲੈ ਲਿਆ ਚੱਕ ਕੇ, ਇਹ ਵਾਸ਼ ਕਰਨਾ ਭੁੱਲ ਗਈ, ਇਹਨੂੰ ਕਰੂੰਗੀ ਵਾਸ਼। ਇਹ ਮੇਰੀ ਦਾਦੀ ਦਾ ਦੁਪੱਟਾ, ਮੇਰੀ ਦਾਦੀ ਨੇ ਦਿੱਤਾ ਸੀ ਮੈਨੂੰ ਆਹ ਦੁਪੱਟਾ। ਇਹ ਤੇ ਉਹ ਹੋਈ ਹੋਈ ਆ, ਕਢਾਈ ਹੋਈ ਹੋਈ ਆ, ਇਹ ਉੱਪਰ ਵਰਕ ਹੋਇਆ ਹੋਇਆ ਥ੍ਰੈਡ ਨਾਲ। ਆਹ ਦੁਪੱਟਾ ਸੋਹਣਾ ਲੱਗਦਾ, ਬਹੁਤ ਜ਼ਿਆਦਾ ਸੋਹਣਾ। ਤੇ ਸਾਈਡ ਤੇ ਇਹਦੇ ਲੇਸ ਵੀ ਲੱਗੀ ਹੋਈ ਹੈ, ਕਾਟਨ ਦੀ ਲੇਸ ਲੱਗੀ ਹੋਈ ਹੈ, ਇੱਦਾਂ ਵਰਕ ਕਰਿਆ ਹੋਇਆ ਇਹ 'ਚ। ਇਹ ਮੈਂ ਵਾਸ਼ ਕਰਨ ਨਹੀਂ ਲੱਗਦੇ ਪਏ ਪਏ ਨਾ ਥੋੜ੍ਹੇ ਵਾਈਟ ਕੱਪੜੇ, ਕਰੀਮ ਕੱਪੜੇ ਪੀਲਕ ਜਿਹੀ ਫੜ ਜਾਂਦੇ ਨੇ, ਥੋੜ੍ਹੇ ਪੀਲਕ ਆ ਜਾਂਦੀ ਹੈ। ਮੈਂ ਵਾਸ਼ ਕਰਨਾ ਗਾ, ਭੁੱਲ ਗਈ। ਹੁਣ ਤੁਹਾਡੇ ਕਮੈਂਟ ਪੜ੍ਹੇ ਤਾਂ ਮੈਨੂੰ ਯਾਦ ਆ ਗਿਆ ਵੀ ਮੈਨੂੰ ਵਾਸ਼ ਕਰਨਾ, ਜ਼ਿਆਦਾ ਪੀਲਾ ਲੱਗ ਰਿਹਾ ਇਹ। ਕਰਦੇ ਹਾਂ ਕੰਮ ਹੁਣ। ਮੈਂ ਕਿਹਾ ਮੇਰੇ ਜੋ ਮੇਰੇ ਦਿਮਾਗ 'ਚ ਆਇਆ, ਮੈਂ ਕਿਹਾ ਮੈਂ ਕਮੈਂਟ ਦਾ ਥੋੜ੍ਹਾ ਰਿਪਲਾਈ ਕਰਦਾ, ਦਿਖਾ ਦਾਂ ਹੈ ਨਾ, ਫਿਰ ਮੈਂ ਭੁੱਲ ਜਾਂਦੀ ਹੈਗੀ। ਬਾਅਦ ਵਿੱਚ ਕੰਮ ਕੁਮ ਕਰਕੇ ਬਹਿ ਜਾਓ, ਭੁੱਲ ਜਾਈਦਾ। ਫਿਰ ਐਂ ਹੁੰਦਾ ਚਲੋ ਫਿਰ ਜਦੋਂ ਉੱਠਾਂਗੇ, ਖੜ੍ਹੇ ਹੋਵਾਂਗੇ, ਕੰਮ ਕਰਾਂਗੇ, ਫਿਰ ਮੈਂ ਤੁਹਾਡੇ ਕਮੈਂਟ ਦਾ ਰਿਪਲਾਈ ਕਰੂੰ, ਪਰ ਫਿਰ ਭੁੱਲ ਜਾਂਦੀ ਹਾਂ। ਇੱਕ ਭੈਣ ਦਾ ਕਮੈਂਟ ਆ ਰਿਹਾ ਏਅਰ ਫਰਾਇਰ ਲਈ ਕਿ ਸਾਨੂੰ ਏਅਰ ਫਰਾਇਰ ਬਾਰੇ ਦੱਸੋ। ਉਹ ਵੀ ਦੱਸੂਗੀ, ਮੇਰਾ ਟਾਈਮ ਲੱਗਣ ਦੋ, ਦੱਸੂਗੀ। ਅੱਜ ਵੀ ਅਸੀਂ ਕਿਤੇ ਜਾਣਾ ਗਾ, ਤਾਂ ਕਰਕੇ ਮੈਨੂੰ ਕੰਮਾਂ ਦੀ ਬਹੁਤ ਕਾਹਲ ਹੋਈ ਪਈ। ਅੱਠ ਵੱਜ ਗਏ, ਹੁਣ ਕਿਚਨ 'ਚ ਜਾਂਦੇ ਹਾਂ, ਹੁਣ ਕੱਪੜੇ ਪ੍ਰੈਸ ਕਰਕੇ ਆਈ ਹਾਂ ਪਹਿਲਾਂ, ਅਤੇ ਕਿਚਨ 'ਚ ਜਾ ਕੇ ਭਾਂਡੇ ਭੁੰਡੇ ਚੱਕਦੇ ਹਾਂ, ਖਾਣੇ ਖੂਣੇ ਦੀ ਤਿਆਰੀ ਕਰਦੇ ਹਾਂ। ਤਾਂ ਕਰਕੇ ਮੈਨੂੰ ਆਏਂ ਵੀ ਜਾਣਾ, ਫਿਰ ਮੈਂ ਜਿਹੜੇ ਕੰਮ ਹੈਗੇ ਨੇ ਕਰਦਿਆਂ ਤਾਂ ਕਿ ਆ ਕੇ ਮੇਰੇ ਕੰਮ ਇਕੱਠੇ ਨਾ ਹੋਣ।
ਅਤੇ ਹੁਣ ਮੈਂ ਗਰਮ ਕਰ ਰਹੀ ਸੀ ਘਿਓ, ਦੋ ਭਾਂਡਿਆਂ 'ਚ ਘਿਓ ਪਿਆ ਸੀਗਾ ਫਰਿੱਜ ਵਿੱਚ। ਫਿਰ ਮੈਂ ਨਾ ਸ਼ਾਮ ਨੂੰ ਜੇ ਮੈਨੂੰ ਟਾਈਮ ਲੱਗਿਆ, ਪਤਾ ਨਹੀਂ ਮੈਨੂੰ ਲੱਗੂ ਅੱਜ, ਪਤਾ ਨਾ ਲੱਗੂ, ਆਈਂ ਨਹੀਂ ਪਤਾ ਅੱਜ ਵੀ ਸਾਨੂੰ ਕਿਤੇ ਜਾਣਾ ਪੈ ਜੇ। ਉਸ ਕਰਕੇ ਮੈਂ ਜ਼ਿਆਦਾ ਤੋਂ ਜ਼ਿਆਦਾ ਕੰਮ ਮੇਰੀ ਕੋਸ਼ਿਸ਼ ਹੁੰਦੀ ਮੈਂ ਹੁਣ ਕਰ ਲਾਂ। ਜਦੋਂ ਪਤਾ ਹੋਵੇ ਵੀ ਆਪਾਂ ਕਿਤੇ ਜਾਣਾ, ਫਿਰ ਮੇਰੀ ਕੋਸ਼ਿਸ਼ ਹੁੰਦੀ ਮੈਂ ਕਰ ਲਾਂ। ਉਹ ਵੈਸੇ ਵੀ ਨਾ ਜਾਣਾ ਹੋਇਆ ਤਾਂ ਸ਼ਾਮ ਨੂੰ ਕਿਚਨ ਸਾਫ਼ ਕਰੂੰਗੀ ਅਤੇ ਫਿਰ ਫਿਰ ਘਿਓ ਦਾ ਵਿੱਚ ਹੋ ਜੂਗਾ। ਇਸ ਕਰਕੇ ਮੈਂ ਸੋਚ ਰਹੀ ਸ਼ਾਮ ਨੂੰ ਮੈਂ ਕੋਈ ਕੰਮ ਇੰਨੇ ਜ਼ਿਆਦਾ ਇਕੱਠੇ ਨਾ ਕਰਾਂ, ਵੀ ਜ਼ਿਆਦਾ ਤੋਂ ਜ਼ਿਆਦਾ ਹੁਣੀ ਕਰ ਲਾਂ। ਅਤੇ ਘਿਓ ਪਿਆ ਸੀ, ਦਸ ਦਿਨਾਂ ਦਾ ਘਿਓ ਆ। ਕਈ ਭੈਣਾਂ ਨੂੰ ਐਂ ਲੱਗਦਾ ਹੋਊ ਵੀ ਇਹ ਥੋੜ੍ਹੇ ਦਿਨਾਂ ਦਾ ਅਸੀਂ ਘਿਓ ਇੰਨਾ ਬਣਾ ਲੈਂਦੇ ਹਾਂ। ਐਕਚੁਅਲੀ ਹੈਗਾ ਦਸ ਬਾਰਾਂ ਦਿਨਾਂ ਦਾ ਘਿਓ। ਦੋ ਵਾਰੀ ਮਲਾਈ ਰਿੜਕੀ ਸੀ, ਫਿਰ ਦੋ ਵਾਰੀ ਮੱਖਣ ਬਣਿਆ, ਫਿਰ ਗਰਮ ਕਰਕੇ ਫਰਿੱਜ ਵਿੱਚ ਰੱਖਤਾ। ਫਾਈਨਲੀ ਇਹਦਾ ਘਿਓ ਬਣ ਗਿਆ ਅਤੇ ਘਿਓ ਮੈਂ ਪੁਣਤਾ, ਠੰਡਾ ਹੋ ਜੂ ਤਾਂ ਫਿਰ ਇਹਨੂੰ ਕਵਰ ਕਰਕੇ ਰੱਖਾਂਗੇ।
ਹੁਣ ਮੈਂ ਬਣਾ ਰਹੀ ਹਾਂ ਚਾਹ ਦਾ ਮਸਾਲਾ, ਜਿਹਦੇ ਵਿੱਚ ਮੈਂ ਲਈ ਹੈ ਸੌਂਫ, ਗੁਲਾਬ ਦੇ ਫੁੱਲਾਂ ਦੀਆਂ ਪੱਤੀਆਂ ਸੁਕਾਈਆਂ ਹੋਈਆਂ, ਛਾਵੇਂ ਸੁਕਾਈਆਂ ਹੋਈਆਂ ਨੇ ਇਹ, ਇਲਾਇਚੀ, ਥੋੜ੍ਹੇ ਜਿਹੇ ਲੌਂਗ ਅਤੇ ਥੋੜ੍ਹੀ ਜਿਹੀ ਦਾਲਚੀਨੀ, ਬਿਲਕੁਲ ਥੋੜ੍ਹੀ ਜਿਹੀ ਹੈ ਨਾ। ਸਰਦੀ ਵਿੱਚ ਆਪਾਂ ਜ਼ਿਆਦਾ ਪਾ ਸਕਦੇ, ਪਰ ਗਰਮੀ ਵਿੱਚ ਘੱਟ ਹੀ ਫਲੇਵਰ ਹੁੰਦਾ। ਅਤੇ ਇਲਾਇਚੀ ਸਾਨੂੰ ਫਲੇਵਰ ਜ਼ਿਆਦਾ ਅੱਛਾ ਲੱਗਦਾ, ਇਲਾਇਚੀ ਮੈਂ ਥੋੜ੍ਹੀ ਜਿਹੀ ਜ਼ਿਆਦਾ ਲੈਣੀ ਹੁੰਦੀ, ਲੌਂਗ ਘੱਟ। ਗਰਮੀ 'ਚ ਲੌਂਗ ਵੈਸੇ ਵੀ ਘੱਟ ਯੂਜ਼ ਕਰਨੇ ਚਾਹੀਦੇ ਨੇ। ਸੌਂਫ ਅਤੇ ਗੁਲਾਬ ਦੀਆਂ ਪੱਤੀਆਂ ਜੇ ਠੰਡੀਆਂ ਹੋਣ ਤਸੀਰ ਵਿੱਚ, ਇਹ ਮੈਂ ਪਾਈਆਂ। ਇਹ ਘਰੇ ਸੁਕਾਈਆਂ ਹੋਈਆਂ ਨੇ, ਇਹ ਪਿਛਲੇ ਸਾਲ ਦੀਆਂ ਮੇਰੇ ਕੋਲ ਪਈਆਂ ਨੇ। ਥੋੜ੍ਹੇ ਥੋੜ੍ਹੇ ਚਾਹ ਦੇ ਮਸਾਲੇ 'ਚ ਮੈਂ ਪਾ ਲੈਂਦੀ ਹੁੰਦੀ ਹਾਂ।
ਤੇ ਹੁਣ ਮੈਂ ਪੀਸ ਰਹੀ ਸੀ ਚਾਹ ਲਈ ਮਸਾਲਾ। ਫਿਰ ਮੈਂ ਕਿਹਾ ਮਸਾਲਾ ਦੇਖੋ ਪੀਸਣਾ ਤਾਂ ਪਊਗਾ, ਹਾਂ ਹੁਣ ਹੁਣ ਨਹੀਂ ਪੀਸੂੰਗੀ, ਸ਼ਾਮ ਨੂੰ ਪੀਸੂੰਗੀ, ਸ਼ਾਮ ਨੂੰ ਨਾ ਪੀਸਿਆ ਗਿਆ ਸਵੇਰੇ ਪੀਸੂ, ਵੀ ਕੰਮ ਤਾਂ ਜਿਹੜਾ ਹੈਗਾ ਕਰਨਾ ਹੀ ਪਊਗਾ। ਵੀ ਚਲੋ ਇਹ ਮਸਾਲਾ ਪੀਸ ਕੇ ਰੱਖਦਾ ਚਾਹ ਵਾਸਤੇ। ਜਿਹੜਾ ਮੈਂ ਪੀਸ ਹੁੰਦੀ ਸਿਰਫ ਪੰਦਰਾਂ ਦਿਨ ਸਾਡਾ ਚੱਲਦਾ, ਪੰਦਰਾਂ ਦਿਨ ਵੱਧ ਤੋਂ ਵੱਧ ਵੀਹ ਕੁ ਦਿਨ ਚੱਲਦਾ। ਔਰ ਜਿਹੜਾ ਆਪਾਂ ਫਰੈਸ਼ ਮਸਾਲਾ ਬਣਾਉਣਾ ਨਾ, ਚਾਹ ਬਹੁਤ ਜ਼ਿਆਦਾ ਟੇਸਟੀ ਲੱਗਦੀ ਆ, ਐਂ ਲੱਗੂ ਅੱਜ ਬਹੁਤ ਵਧੀਆ ਫਲੇਵਰ ਆ ਰਿਹਾ ਚਾਹ 'ਚ। ਪਰ ਜਿਵੇਂ ਜਿਵੇਂ ਉਹ ਮਸਾਲਾ ਪੁਰਾਣਾ ਹੁੰਦਾ ਜਾਂਦਾ, ਉਹਨੂੰ ਕਾਫੀ ਦਿਨ ਹੁੰਦੇ ਜਾਂਦੇ ਪੀਸੇ ਹੋਏ ਨੂੰ, ਤਾਂ ਫਲੇਵਰ ਹੌਲੀ ਹੌਲੀ ਘੱਟਦਾ ਜਾਂਦਾ ਅਤੇ ਐਂਡ 'ਤੇ ਆ ਕੇ ਤਾਂ ਚਾਹ 'ਚ ਐਂ ਲੱਗਦਾ ਹੀ ਨਹੀਂ ਵੀ ਕੁਛ ਪਾਇਆ ਵੀ ਆ। ਇਸ ਕਰਕੇ ਮੈਂ ਪੰਦਰਾਂ ਕੁ ਦਿਨਾਂ ਦਾ ਪੀਸਦੀ ਹੁੰਦੀ ਹਾਂ, ਪਰ ਉਹ ਕਦੇ ਪੰਦਰਾਂ ਦਿਨ ਹੀ ਚੱਲਦਾ, ਕਦੇ ਵੀਹ ਕੁ ਦਿਨ ਚੱਲ ਜਾਂਦਾ, ਬਸ ਇੰਨਾ ਕੁ ਚੱਲਦਾ ਹੁੰਦਾ। ਜ਼ਿਆਦਾ ਮਸਾਲਾ ਇਕੱਠਾ ਪੀਸ ਕੇ ਰੱਖ ਦਾਂਗੇ, ਫਿਰ ਜਿਹੜਾ ਲੌਂਗ ਇਲਾਇਚੀ ਦਾ ਫਲੇਵਰ ਹੁੰਦਾ ਖਤਮ ਹੋਣ ਲੱਗ ਜਾਂਦਾ। ਜੇ ਸਾਬਤ ਇਲਾਇਚੀ ਪਾਉਂਦੇ ਆ ਨਾ ਚਾਹ ਵਿੱਚ, ਫਿਰ ਉਹਦਾ ਫਲੇਵਰ ਕਾਫੀ ਟਾਈਮ 'ਚ ਨਿਕਲ ਕੇ ਆਉਂਦਾ। ਕਾਫੀ ਟਾਈਮ ਚਾਹ ਬੋਇਲ ਕਰਨੀ ਪੈਂਦੀ ਹੈ, ਬੋਇਲ ਕਰਨਾ ਪੈਂਦਾ ਪਾਣੀ, ਫਿਰ ਹੌਲੀ ਹੌਲੀ ਥੋ ਉਹ ਵੀ ਬਹੁਤ ਥੋੜ੍ਹਾ ਫਲੇਵਰ ਆਉਂਦਾ ਹੈ ਨਾ, ਇੰਨਾ ਜ਼ਿਆਦਾ ਫਲੇਵਰ ਨਹੀਂ ਆਉਂਦਾ। ਮੈਨੂੰ ਤਾਂ ਇਹ ਲੱਗਦਾ ਪਰਸਨਲੀ, ਜੇ ਪਾਊਡਰ ਪਾਉਂਦੇ ਹਾਂ ਤਾਂ ਅੱਜ ਫਲੇਵਰ ਜਲਦੀ ਆਉਂਦਾ, ਬਹੁਤ ਜ਼ਿਆਦਾ ਚਾਹ ਉਬਾਲਣੀ ਨਹੀਂ ਪੈਂਦੀ। ਮੈਂ ਬਿਲਕੁਲ ਜੇ ਚਾਹ ਲਾਸਟ 'ਤੇ ਪਾਉਣੀ, ਜੇ ਦੁੱਧ ਪਾ ਦਿੰਦਾ, ਫਿਰ ਮੈਂ ਮੈਂ ਪਾਊਡਰ ਪਾਉਂਦੀ ਹੁੰਦੀ ਹਾਂ, ਪਹਿਲਾਂ ਨਹੀਂ ਪਾਉਂਦੀ, ਨਹੀਂ ਤਾਂ ਫਿਰ ਪਾਣੀ ਨਾਲ ਰਿੱਝ ਕੇ ਇਹਦਾ ਜਿਹੜਾ ਟੇਸਟ ਆ, ਫਲੇਵਰ ਖਤਮ ਹੋ ਜਾਂਦਾ। ਇਸ ਕਰਕੇ ਮੈਂ ਦੁੱਧ ਪਾਉਣ ਤੋਂ ਬਾਅਦ ਹੀ ਮਸਾਲਾ ਪਾਉਂਦੀ ਹੁੰਦੀ ਹਾਂ। ਸੋ ਇਹ ਸੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।